ਆਟੋ ਰਿਕਸ਼ੇ ਵਿੱਚ ਸਫ਼ਰ ਕਰਨ ਵਾਲੀਆਂ ਔਰਤਾਂ ਹੋ ਜਾਣ ਸਾਵਧਾਨ। ਤਾਜ਼ਾ ਮਾਮਲਾ ਲੁਧਿਆਣਾ ਤੋਂ ਫਿਲੌਰ ਸਾਈਡ ਦਾ ਹੈ, ਜਿੱਥੇ ਅੱਜ ਸ਼ਾਮ ਇੱਕ ਔਰਤ ਆਪਣੇ ਦੋ ਬੱਚਿਆਂ ਸਮੇਤ ਲੁਧਿਆਣਾ ਤੋਂ ਫਿਲੌਰ ਵੱਲ ਰਵਾਨਾ ਹੋਈ ਤਾਂ ਉਸ ਆਟੋ ਰਿਕਸ਼ੇ ਵਿੱਚ ਪਹਿਲਾਂ ਹੀ ਦੋ ਤਿੰਨ ਨੌਜਵਾਨ ਸਵਾਰ ਸਨ। ਜਦੋਂ ਇਹ ਆਟੋ ਰਿਕਸ਼ਾ ਲੁਧਿਆਣਾ ਤੋਂ ਚੱਲ ਕੇ ਮਲਹੋਤਰਾ ਪੈਲੇਸ ਤੋਂ ਥੋੜ੍ਹਾ ਅੱਗੇ ਆਇਆ ਤਾਂ ਉਸ ਔਰਤ ਨੇ ਬੱਚਿਆਂ ਸਮੇਤ ਆਟੋ ਰਿਕਸ਼ੇ ਵਿੱਚੋਂ ਉਤਰਨਾ ਚਾਹਿਆ, ਲੇਕਿਨ ਉਸ ਆਟੋ ਦੇ ਡਰਾਈਵਰ ਨੇ ਉਸ ਔਰਤ ਨਾਲ ਬਦਤਮੀਜ਼ੀ ਕਰ ਦਿੱਤੀ। ਤਾਂ ਜੋ ਉਸ ਵਿੱਚ ਨੌਜਵਾਨ ਬੈਠੇ ਸੀ ਤਾਂ ਉਸ ਨੌਜਵਾਨਾਂ ਨੇ ਉਸ ਔਰਤ ਨਾਲ ਖਿੱਚ-ਧੂਹ ਕੀਤੀ। ਜਦੋਂ ਔਰਤ ਨੇ ਦੇਖਿਆ ਕਿ ਮੇਰੇ ਨਾਲ ਕੁਝ ਮਾੜਾ ਹੋਣ ਵਾਲਾ ਹੈ ਤਾਂ ਉਸ ਨੇ ਆਟੋ ਰਿਕਸ਼ੇ ਵਿੱਚੋਂ ਬਾਹਰ ਲੰਮ ਕੇ ਉੱਚੀ ਉੱਚੀ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਅਤੇ ਬਚਾਓ ਬਚਾਓ ਕਹਿਣ ਲੱਗ ਪਈ। ਮੌਕੇ ਤੇ ਰਾਹਗੀਰ ਜੋ ਗੱਡੀਆਂ ਵਿੱਚ ਜਾ ਰਹੇ ਸਨ, ਉਹਨਾਂ ਨੇ ਦੇਖਿਆ ਕਿ ਕਿਸੇ ਔਰਤ ਨੂੰ ਇਹ ਲੋਕ ਬਦਤਮੀਜ਼ੀ ਕਰ ਰਹੇ ਹਨ ਤਾਂ ਉਹਨਾਂ ਨੇ ਆਪਣੀਆਂ ਗੱਡੀਆਂ ਅੱਗੇ ਲਾ ਕੇ ਇਸ ਆਟੋ ਰਿਕਸ਼ੇ ਨੂੰ ਰੋਕਣਾ ਚਾਹਿਆ, ਲੇਕਿਨ ਉਹ ਆਟੋ ਰਿਕਸ਼ਾ ਫਿਰ ਵੀ ਭੱਜਦਾ ਰਿਹਾ। ਤਾਂ ਲੋਕਾਂ ਨੇ ਆਪਣੀਆਂ ਗੱਡੀਆਂ ਮਾਰ ਕੇ ਉਸ ਆਟੋ ਰਿਕਸ਼ੇ ਨੂੰ ਰੋਕਿਆ। ਤਾਂ ਜਦੋਂ ਸਾਰਾ ਮਾਮਲਾ ਪੁੱਛਿਆ ਤਾਂ ਉਸ ਔਰਤ ਨੇ ਕਿਹਾ ਕਿ ਮੈਂ ਲੁਧਿਆਣਾ ਤੋਂ ਫਿਲੌਰ ਸਾਈਡ ਨੂੰ ਜਾ ਰਹੀ ਸੀ ਤਾਂ ਮੈਂ ਆਪਣੇ ਸਟੇਸ਼ਨ ਤੇ ਇਹਨਾਂ ਆਟੋ ਰਿਕਸ਼ੇ ਵਿੱਚ ਬੈਠੇ ਅਤੇ ਆਟੋ ਚਾਲਕ ਨੂੰ ਰੋਕਣ ਲਈ ਕਿਹਾ, ਲੇਕਿਨ ਇਹਨਾਂ ਨੇ ਮੇਰੇ ਨਾਲ ਬਦਤਮੀਜ਼ੀ ਕੀਤੀ ਅਤੇ ਖਿੱਚ-ਧੂਹ ਕੀਤੀ। ਮੈਨੂੰ ਚੰਗਾ ਨਹੀਂ ਲੱਗਾ ਤਾਂ ਮੈਂ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਇਹਨਾਂ ਤਿੰਨਾਂ ਵਿਅਕਤੀਆਂ ਨੇ ਨਸ਼ਾ ਕੀਤਾ ਹੋਇਆ ਤਾਂ ਇਹ ਮੇਰੇ ਨਾਲ ਮਾੜਾ ਕੰਮ ਕਰਨਾ ਚਾਹੁੰਦੇ ਸਨ, ਕਿਤੇ ਹੋਰ ਜਗ੍ਹਾ ਤੇ ਲਿਜਾਣਾ ਚਾਹੁੰਦੇ ਸਨ। ਲੋਕਾਂ ਨੇ ਇਸ ਔਰਤ ਦੀ ਜਾਨ ਬਚਾਈ ਤੇ ਮੌਕੇ ਤੇ ਹੀ ਭਾਜਪਾ ਦੇ ਸੀਨੀਅਰ ਆਗੂ ਰਣਜੀਤ ਪਵਾਰ ਵੀ ਪੁੱਜ ਗਏ, ਜਿਨ੍ਹਾਂ ਨੇ ਇਹ ਸਾਰਾ ਮਾਮਲਾ ਸਾਰਾ ਜਾਣਕਾਰੀ ਲਈ ਅਤੇ ਲੁਧਿਆਣਾ ਦੇ ਸੀਨੀਅਰ ਪੁਲਿਸ ਅਫਸਰ ਅਰਪਿਤ ਸ਼ੁਕਲਾ ਜੀ ਦੇ ਧਿਆਨ ਵਿੱਚ ਲਿਆਂਦਾ ਅਤੇ ਮੌਕੇ ਤੇ ਹੀ ਪੁਲਿਸ ਆ ਗਈ, ਜਿਨ੍ਹਾਂ ਵਿੱਚੋਂ ਦੋ ਨੌਜਵਾਨ ਤਾਂ ਉੱਥੋਂ ਭੱਜਦੇ ਨਜ਼ਰ ਆਏ ਤੇ ਇੱਕ ਨੌਜਵਾਨ ਜੋ ਆਟੋ ਰਿਕਸ਼ੇ ਦਾ ਮਾਲਕ ਸੀ, ਉਹ ਉੱਥੋਂ ਪਕੜਿਆ ਗਿਆ। ਹੁਣ ਬਾਕੀ ਸਾਰੀ ਪੁੱਛਗਿੱਛ ਉਹਨਾਂ ਕੋਲੋਂ ਪੁਲਿਸ ਹੀ ਕਰੇਗੀ। ਸਾਡੀ ਸਾਰਿਆਂ ਨੂੰ ਅਪੀਲ ਹੈ ਕਿ ਜੇਕਰ ਤੁਸੀਂ ਕਿਤੇ ਜਾਣਾ ਹੋਵੇ ਤਾਂ ਖਾਲੀ ਆਟੋ ਰਿਕਸ਼ਾ ਦੇਖ ਕੇ ਉਸ ਵਿੱਚ ਆਪ ਮੁਹਾਰੇ ਸਫ਼ਰ ਨਾ ਕਰੋ। ਜੇਕਰ ਜਾਣਾ ਹੈ ਤਾਂ ਪਹਿਲਾਂ ਆਟੋ ਰਿਕਸ਼ਾ ਚਾਲਕ ਦੀ ਫੋਟੋ ਖਿੱਚੋ, ਫਿਰ ਆਟੋ ਰਿਕਸ਼ੇ ਦਾ ਨੰਬਰ ਦੀ ਫੋਟੋ ਖਿੱਚੋ, ਉਸ ਤੋਂ ਬਾਅਦ ਆਪਣੇ ਘਰਦਿਆਂ ਨੂੰ WhatsApp ਤੇ ਇਹ ਸਾਰੀ ਸਾਰੀ ਜਾਣਕਾਰੀ ਦਿਓ, ਤਾਂ ਹੀ ਅੱਗੇ ਜਾ ਕੇ ਸਫ਼ਰ ਕਰੋ, ਤਾਂ ਜੋ ਤੁਹਾਡੇ ਨਾਲ ਕੋਈ ਵੀ ਮਾੜੀ ਘਟਨਾ ਨਾ ਵਾਪਰ ਸਕੇ। ਆਓ ਦੇਖਦੇ ਹਾਂ ਇਹ ਸਾਰਾ ਮਾਮਲਾ ਹੈ ਕੀ ਔਰ ਕਿਹਨਾਂ ਨੇ ਇਹਨਾਂ ਦੀ ਜਾਨ ਬਚਾਈ ਹੈ ਤੇ ਮੌਕੇ ਤੇ ਕਿੰਨੇ ਬੰਦੇ ਫੜੇ ਗਏ ਹੈਗੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਮੈਂ ਰਣਜੀਤ ਸਿੰਘ ਪਵਾਰ, ਪ੍ਰਧਾਨ ਜ਼ਿਲ੍ਹਾ ਜਲੰਧਰ ਦਿਹਾਤੀ ਭਾਜਪਾ। ਅੱਜ ਸਾਡੀ ਜਿਹੜੀ ਬੈਠਕ ਸੀ, ਲੁਧਿਆਣੇ ਬੈਠਕ ਸੀ ਜ਼ਿਲ੍ਹਾ ਪ੍ਰਧਾਨਾਂ ਦੀ, ਉਹ ਬੈਠਕ ਖਤਮ ਹੋਣ ਤੋਂ ਬਾਅਦ ਮੈਂ ਲੁਧਿਆਣੇ ਤੋਂ ਆਪਣੇ ਫਿਲੌਰ ਸਾਈਡ ਨੂੰ ਆਪਣੇ ਘਰ ਵੱਲ ਨੂੰ ਜਾ ਰਿਹਾ ਸੀ ਤਾਂ ਰਸਤੇ ਵਿੱਚ ਦੇਖਿਆ ਕਿ ਬਹੁਤ ਸਾਰੇ ਜਿਹੜੇ ਲੋਕ ਹੈ, ਉਹ ਇੱਥੇ ਇਕੱਠੇ ਹੋਏ ਹੋਏ ਸੀ। ਤਾਂ ਮੈਂ ਰੋਕ ਕੇ ਉਹਨਾਂ ਨੂੰ ਜਦੋਂ ਪੁੱਛਿਆ ਤਾਂ ਦਿਲ ਦਹਿਲਾਉਣ ਵਾਲੀ ਜਿਹੜੀ ਇੱਥੇ ਘਟਨਾ ਹੋਈ। ਇਹ ਸਾਡੀ ਜਿਹੜੀ ਭੈਣ, ਇਹਦੇ ਨਾਲ ਛੋਟੇ ਛੋਟੇ ਬੱਚੇ, ਇਹਨਾਂ ਨੇ ਇੱਕ ਆਟੋ ਕੀਤਾ ਔਰ ਆਟੋ ਚਾਲਕ ਜਿਹੜਾ ਇਹ ਬੰਦਾ ਹੈ, ਇਹਨੂੰ ਧਿਆਨ ਨਾਲ ਦੇਖੋ। ਇਹ ਬੰਦਾ ਆਟੋ ਚਾਲਕ ਇਹਦੇ ਨਾਲ ਵੀ ਕੋਈ ਬੰਦਾ ਸੀ ਔਰ ਇਹਨਾਂ ਨੇ ਨਸ਼ਾ ਕੀਤਾ ਹੋਇਆ ਸੀ।
ਨਸ਼ਾ ਕੀਤਾ, ਤਿੰਨ ਜਾਣੇ ਸੀ।
ਪਰ ਜਦੋਂ ਭੈਣ ਜੀ ਨੇ ਇਹਨਾਂ ਨੂੰ ਕਿਹਾ ਕਿ ਮੇਰਾ ਜਿਹੜਾ ਪਲੇ ਆ ਗਿਆ ਸਥਾਨ ਜਿੱਥੇ ਮੈਂ ਉਤਰਨਾ, ਮੈਨੂੰ ਉਤਾਰ ਦਿਓ, ਪਰ ਇਹ ਸਣੇ ਦੋ ਛੋਟੇ ਛੋਟੇ ਬੱਚੇ ਜਿਹੜੇ ਉਹ ਪਰੇ ਖੜੇ ਆ, ਕੈਮਰਾ ਮਾਰੋ ਉਹਨਾਂ ਤੇ, ਬਹੁਤ ਛੋਟੇ ਬੱਚੇ ਖੜੇ ਆ।
ਆ ਜਾਓ।
ਇਹਨਾਂ ਬੱਚਿਆਂ ਨੂੰ ਤੇ ਇਹ ਭੈਣ ਜੀ ਨੂੰ ਨਾਲ ਲੈ ਕੇ ਇਹ ਪਤਾ ਨਹੀਂ ਕਿੱਥੇ ਲੈ ਕੇ ਜਾ ਰਿਹਾ ਸੀ। ਔਰ ਮੇਰੀ ਆਪ ਸਭ ਨੂੰ ਅਪੀਲ ਹੈ, ਜਦੋਂ ਵੀ ਤੁਸੀਂ ਕੋਈ ਆਟੋ ਵਗੈਰਾ ਕਰਦੇ ਹੋ ਤਾਂ ਉਹਦੀ ਇੱਕ ਫੋਟੋ ਖਿੱਚ ਕੇ ਆਪਣੀ ਫੈਮਿਲੀ ਵਾਲਿਆਂ ਨੂੰ ਜ਼ਰੂਰ ਭੇਜਿਆ ਕਰੋ ਕਿ ਅਸੀਂ ਇਸ ਆਟੋ ਦੇ ਵਿੱਚ ਫਲਾਣੀ ਜਗ੍ਹਾ ਨੂੰ ਜਾ ਰਹੇ ਹਾਂ, ਕਿਉਂਕਿ ਅੱਜ ਕੱਲ ਨਸ਼ੇ ਦਾ ਜਿਹੜਾ ਪੂਰਾ ਦਰਿਆ ਚੱਲ ਰਿਹਾ, ਜਿਹੜਾ ਸਰਕਾਰ ਲਾਰੇ ਲਾ ਕੇ ਬਣੀ ਸੀ ਕਿ ਅਸੀਂ ਜਿਹੜਾ ਨਸ਼ਾ ਖਤਮ ਕਰ ਦਿਆਂਗੇ, ਆਹ ਦੇਖ ਲਓ ਨਸ਼ਾ ਖਤਮ ਹੋਇਆ। ਆਹ ਛੋਟੇ ਛੋਟੇ ਬੱਚਿਆਂ ਦਾ ਪਤਾ ਨਹੀਂ ਇਹ ਭੈਣ ਜੀ ਨਾਲ ਕੀ ਕਰਨਾ ਸੀ। ਇਹ ਭਾਈ ਸਾਹਿਬ ਵੀ ਨਾਲ ਸੀ। ਇਹ ਆਟੋ ਚਾਲਕ ਹੈ, ਇਹਦੇ ਨਾਲ ਇੱਕ ਹੋਰ ਬੰਦਾ ਹੈ ਜਿਹੜਾ ਪਤਾ ਨਹੀਂ ਇਹਨਾਂ ਨੇ ਆਟੋ ਨਹੀਂ ਰੋਕਿਆ। ਇਹਨਾਂ ਨੂੰ ਬਹੁਤ ਬਹੁਤ ਜਿਹੜੇ ਭਾਈ ਸਾਡੇ ਇਹਨਾਂ ਨੇ ਰੋਕਿਆ। ਇੱਥੇ ਸਾਡੇ ਭਾਈ ਸਾਹਿਬ ਖੜੇ ਸਰਦਾਰ ਜੀ, ਇਹਨਾਂ ਨੇ ਆਪਣੀ ਗੱਡੀ ਨਾਲ ਇਹਨਾਂ ਨੂੰ ਰੋਕਿਆ ਔਰ ਇਹ ਭੈਣ ਜੀ ਡਿੱਗ ਸਕਦੇ ਸੀ ਔਰ ਵੱਡਾ ਹਾਦਸਾ ਹੋ ਸਕਦਾ।
ਨਹੀਂ ਡਿੱਗੀ ਹੈ ਜੀ, ਰੋਡ ਤੇ ਛੱਡਤਾ ਇਹਨਾਂ ਨੇ।
ਡਿੱਗੇ ਗਏ ਕਹਿੰਦੇ। ਸੋ ਮੇਰੀ ਬੇਨਤੀ ਹੈ ਔਰ ਮੈਂ ਕਮਿਸ਼ਨਰ ਸਾਹਿਬ ਨੂੰ, ਸਵਪਨ ਸ਼ਰਮਾ ਜੀ ਨੂੰ ਆਪਣੇ ਫੋਨ ਤੋਂ ਇੱਥੋਂ ਦੀ ਜਿਹੜੀ ਵੀਡੀਓ ਪਿੱਛੇ ਮੇਰੇ ਸੱਜਣ ਭਾਈਆਂ ਨੇ ਬਣਾਈ ਸੀ, ਉਹ ਮੈਂ ਸਵਪਨ ਸ਼ਰਮਾ ਜੀ ਕਮਿਸ਼ਨਰ ਸਾਹਿਬ ਨੂੰ ਸੈਂਡ ਕਰ ਦਿੱਤੀ ਹੈ ਔਰ ਇੱਥੋਂ ਦੀ ਲੋਕੇਸ਼ਨ ਵੀ ਭੇਜ ਦਿੱਤੀ ਹੈ। ਸਾਡੇ ਸਤਿਕਾਰਯੋਗ ਇੱਥੋਂ ਦੇ ਜਿਹੜੇ ਸਾਡੇ ਏਰੀਏ ਦੇ ਬਹੁਤ ਨਾਮੀ ਪੱਤਰਕਾਰ, ਉਹ ਵੀ ਇੱਥੇ ਪਹੁੰਚੇ ਆ ਔਰ ਆਪ ਸਭ ਨੂੰ ਕੱਲ ਦੀ ਜਿਹੜੀ ਜਗਬਾਣੀ ਦੀ ਨਿਊਜ਼ ਦੇ ਵਿੱਚ ਇਹ ਜਿਹੜੀ ਪੂਰੀ ਘਟਨਾ ਬਾਰੇ ਡਿਟੇਲ 'ਚ ਵੀ ਪਤਾ ਲੱਗ ਜਾਵੇਗਾ। ਪਰ ਮੇਰਾ ਵੀਡੀਓ ਬਣਾਉਣ ਦਾ ਇਹੀ ਮਕਸਦ ਸੀ ਕਿ ਤੁਸੀਂ ਜਦੋਂ ਵੀ ਕੋਈ ਆਟੋ ਵਿੱਚ ਬਹਿੰਦੇ ਹੋ ਤਾਂ ਉਹਦੀ ਪਹਿਲਾਂ ਇੱਕ ਪਿਕ ਖਿੱਚ ਕੇ ਆਪਣੇ ਘਰਦਿਆਂ ਨੂੰ ਜ਼ਰੂਰ ਭੇਜਿਆ ਕਰੋ, ਨਹੀਂ ਤਾਂ ਤੁਹਾਡੇ ਨਾਲ ਕੋਈ ਵੀ ਵੱਡਾ ਹਾਦਸਾ ਹੋ ਸਕਦਾ। ਅੱਜ ਮੈਂ ਧੰਨਵਾਦੀ ਹਾਂ ਉਹਨਾਂ ਸੱਜਣਾਂ ਦਾ, ਭਾਈ ਸਾਹਿਬ ਦਾ, ਜਿਨ੍ਹਾਂ ਨੇ ਇਹਨਾਂ ਨੂੰ ਬਚਾਇਆ। ਔਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਬੰਦਿਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਔਰ ਇਹਨਾਂ ਬਾਰੇ ਪਤਾ ਕਰਾਇਆ ਜਾਵੇ ਕਿ ਇਹ ਪੂਰਾ ਹੋਰ ਵੀ ਇਹਦੇ ਨਾਲ ਹੋਣਗੇ ਗਰੋਹ, ਕਿ ਇਹ ਕਿੰਨੇ ਲੋਕ ਨੇ ਔਰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।